ਜੈ ਭੀਮ ਜੈ ਭਾਰਤ ਦੋਸਤੋ ਮੈਂ ਇੱਕ ਵੀਡੀਓ ਜਿਹੜੀ ਸੋਸ਼ਲ ਮੀਡੀਆ ਚੱਲ ਰਹੀ ਆ ਬਹੁਤ ਦੁੱਖ ਦੇ ਰਹੀ ਆ ਕਿ ਜਿੱਥੇ ਅਸੀਂ 26 ਜਨਵਰੀ ਗਣਤੰਤਰਤਾ ਦਿਵਸ ਪੂਰੇ ਵਿਸ਼ਵ ਚ ਪੂਰੇ ਭਾਰਤ ਚ ਮਨਾ ਰਹੇ ਸੀ 73 ਸਾਲਾ ਸ਼ੁਰੂ ਹੋ ਗਿਆ ਸੀ 75 ਸਾਲ ਸਾਡੇ ਪੂਰੇ ਹੋ ਗਏ ਆ ਉਥੇ ਹੀ ਬਾਬਾ ਸਾਹਿਬ ਬੀ ਆਰ ਅੰਬੇਡਕਰ ਭਾਰਤ ਰਤਨ ਦੇ ਬੁੱਤ ਨੂੰ ਛੇੜਖਾਨੀ ਕਰਨ ਲਈ ਇੱਕ ਪੌੜੀ ਲਿਆ ਕੇ ਨੌਜਵਾਨ ਨੂੰ ਤੋੜਨ ਦੀ ਕੋਸ਼ਿਸ਼ ਕਰਦਾ ਉਹ ਵੀਡੀਓ ਬਹੁਤ ਹੀ ਘਨੌੜੀ ਆ ਪਤਾ ਲੱਗਾ ਉਦੋਂ ਪਹਿਲਾਂ ਉਹਨੇ ਸੰਵਿਧਾਨ ਦੀਆਂ ਕਾਪੀਆਂ ਨੂੰ ਵੀ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਆ ਇਹ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਆ ਇਹ ਵੀ ਪਤਾ ਕਰਨਾ ਚਾਹੀਦਾ ਪੰਜਾਬ ਸਰਕਾਰ ਜਿਹੜੀ ਐਸ ਵੇਲੇ ਸੁੱਤੀ ਹੋਈ ਸਰਕਾਰ ਇਹਨਾਂ ਨੇ ਕਿਉਂ ਨਹੀਂ ਉੱਥੇ ਸੁਰੱਖਿਆ ਮਹਈਆ ਕਰਾਈ ਕਿਉਂਕਿ ਗਣਤੰਤਰਤਾ ਦਿਵਸ ਵਾਲੇ ਦਿਨ ਸਾਰੇ ਸ਼ਹਿਰ ਚ ਹਾਈ ਅਲਰਟ ਕੀਤਾ ਗਿਆ ਹੁੰਦਾ ਉਥੇ ਨਿਸ਼ਚਿਤ ਕੀਤਾ ਗਿਆ ਹੁੰਦਾ ਵੀ ਕੋਈ ਵੀ ਇਹੋ ਜਿਹਾ ਕੋ ਸਰਾਰਤੀ ਅੰਸਰ ਇਹੋ ਜਿਹਾ ਹਰਕਤਾਂ ਨਾ ਕਰੇ ਪੰਜਾਬ ਜਿੱਥੇ ਬਹੁ ਗਿਣਤੀ ਅਨੁਸੂਚੀਅਤਿ ਵਰਗ ਰਹਿੰਦਾ ਪੂਰੇ ਭਾਰਤ ਚ ਤੇ ਉਹ ਇਹੋ ਜਿਹੀ ਘਟਨਾ ਪੰਜਾਬ ਚ ਹੋ ਜਵੇ ਮੈਨੂੰ ਲੱਗਦਾ ਇਹ ਬਹੁਤ ਵੱਡੀ ਗੱਲ ਆ ਇਹ ਪੰਜਾਬ ਦੇ ਮੁੱਖ ਮੰਤਰੀ ਗ੍ਰਹਿ ਮੰਤਰੀ ਹੋਣ ਦੇ ਨਾਤੇ ਵੀ ਉਹਨਾਂ ਨੂੰ ਇਹਦਾ ਜਵਾਬ ਦੇਣਾ ਚਾਹੀਦਾ ਇਹ ਕਿਉਂ ਹੋਈ ਆ ਘਟਨਾ ਤੇ ਇਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਇਹਦੇ ਪਿਛੇ ਕਿਹੜੀਆਂ ਸ਼ਾਚਾਂ ਜਿਹੜੀਆਂ ਸਾਨੂੰ ਆਪਸ ਵਿੱਚ ਲੜਾਉਣਾ ਚਾਹੁੰਦੀਆਂ ਜਾਂ ਪੰਜਾਬ ਦਾ ਮਾਹੌਲ ਖਰਾਬ ਕਰਨੇ ਚਾਹੁੰਦੀਆਂ ਭਾਰਤ ਦਾ ਮਾਹੌਲ ਖਰਾਬ ਕਰਨਾ ਚਾਹੁੰਦੀਆਂ ਇਹਦੀ ਜਾਂਚ ਵੀ ਕਰਾਉ ਦਾ ਉਪ ਪ੍ਰਧਾਨ ਅਤੇ ਸਾਬਕਾ ਐਸਸੀ ਕਮਿਸ਼ਨ ਦਾ ਚੇਅਰਮੈਨ ਹੋਣ ਦੇ ਨਾਤੇ ਰਜੇਸ਼ ਬਾਗਾ ਇਹ ਮੰਗ ਕਰਦਾ ਪੰਜਾਬ ਸਰਕਾਰ ਤੋਂ ਕਿ ਇਹਦੀ ਪੜਤਾਲ ਕਰਾਈ ਜਾਵੇ ਤੇ ਨਾਲ ਨਾਲ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਪਹਿਲਾਂ ਵੀ ਇਹੋ ਜੀਆਂ ਹਰਕਤਾਂ ਥੋੜੇ ਦਿਨ ਪਹਿਲਾਂ ਬਠਿੰਡੇ ਚ ਅਨਸੁਯੋਇਤੀ ਸਮਾਜ ਦੇ ਘਰਾਂ ਨੂੰ ਅੱਗ ਲਗਾਈ ਗਈ ਹੋਰ ਘਟਨਾਵਾਂ ਸੀ ਅੱਜ ਦਿਨ ਸੋਸ਼ਲ ਮੀਡੀਆ ਤੇ ਦੇਖਦੇ ਆ ਪਰ ਸਰਕਾਰ ਇਸ ਵੇਲੇ ਸੁੱਤੀ ਪਈ ਆ ਮੈਂ ਸਰਕਾਰ ਨੂੰ ਚੇਤਾਵਨੀ ਦਿੰਦਾ ਕਿ ਇਹ ਘਟਨਾਵਾਂ ਨੂੰ ਰੋਕਣ ਵਿੱਚ ਜਿਆਦਾ ਸੁਨਿਸ਼ਚਿਤ ਥੱਲੇ ਆਫਿਸਰਾਂ ਨੂੰ ਕਰੋ ਆਪ ਵੀ ਜਾਗੋ ਨਹੀਂ ਤਾਂ ਪੰਜਾਬ ਦੇ ਲੋਕ ਤੁਹਾਨੂੰ ਬਖਸ਼ਣਗੇ ਨਹੀਂ ਮਾਫਰੀ ਕਰਨਗੇ ਇਹਦੀ ਫਿਰ ਅਪੀਲ ਤੇ ਮੰਗ ਕਰਦਾ ਵੀ ਇਹਦੀ ਉੱਚ ਪੱਧਰੀ ਜਾਂਚ ਤੇ ਦੋਸ਼ੀਆਂ ਨੂੰ ਕਾਰਵਾਈ ਕਰਤੀ ਜਾਵੇ ਧੰਨਵਾਦ